ਲਓ ਵੀ, ਅੱਜ ਟਰੈਕਟਰ ਦਾ ਡੈਮੋ ਹੋ ਰਿਹਾ ਵਾ ਤੇ ਟਰੈਕਟਰ ਹੋ ਗਏ ਇਕੱਠੇ। ਸੋਨਾਲੀਕਾ 55, 75 ਤੇ ਜੌਂਡੀਅਰ 65 ਤੇ ਇਹ ਵੀ 65, ਇਹ ਵੀ ਭਾਰ। ਦੇਖਦੇ ਆਂ ਵੀ ਕੀ 15 ਹਲ ਵਾ ਮਗਰ, ਕੀ ਬਣਦਾ ਦੇਖੋ। ਲੈ ਬਈ, ਪਹਿਲੇ ਹਾਈ ਟਰੈਕਟਰ ਤੁਰਨ ਲੱਗੇ ਆ ਸਾਰੇ ਤੇ ਦੇਖਦੇ ਆ ਕੀ ਬਣਦਾ। ਓ ਰੁਕ ਜਾ, ਓ ਰੁਕ ਜਾ, ਓ ਪਾਲੇ ਰੁਕ ਜਾ। ਜੇ ਜਾ ਉਹ ਲੈ ਆ ਲਾਗੇ। ਅਜੇ ਦੋ ਖੜੇ ਕੀਤੇ ਹੋਏ ਆ। ਓ ਗੇਜੇ ਤੇ ਤੂੰ ਹੋ।
ਓ ਪਾਲੇ ਵਾਲੇ ਤੇ ਬਹਿ ਯਾਰ ਗੇਜੇ।
ਓ ਪਿੱਛੇ ਚਲ। ਉਹ ਰੁਕ ਗਿਆ ਜੀ ਉੱਥੇ। ਹੋ ਗਿਆ ਖੜਾ 75। ਇੱਕ ਵਾਰੀ ਤਾਂ ਹੋ ਗਿਆ ਖੜਾ ਟਰੈਕਟਰ। ਗਾਂਹ ਦੇਖੋ ਕੀ ਬਣਦਾ। ਇਹ ਪਹਿਲਾਂ ਟਰੈਕਟਰ ਆਪਣਾ ਸੋਨਾਲੀਕਾ 65 ਹਾਰਸ ਸਪੀਡ, ਇਹ ਤੋਰਿਆ, ਸਿਰੇ ਤੱਕ ਜਾਊਗਾ। ਪਹਿਲੇ ਹਾਈ 'ਚ ਤੋਰਿਆ ਗਿਆ ਇਹ। ਇਹੀ ਹਲ ਪਾ ਕੇ ਬਾਅਦ 'ਚ ਡਿਊਜ਼ ਫਾਰ ਵੀ ਤੋਰਿਆ ਜਾਊਗਾ, ਦੂਜਾ ਵੀ। ਪਰੇ ਰੱਖ, ਪਰੇ। ਅਜੇ ਤੋਰੇ 'ਚ ਫਰਕ ਆ ਉਹਦੇ ਨਾਲ। 55 ਤੇ ਇਹ 65 ਆ। ਖੱਤਾ ਆ ਗਿਆ ਉੱਥੇ। ਇੱਕੋ ਜਗ੍ਹਾ ਰਗ ਪਾ ਕਰਕੇ 65 ਵੀ ਤੇ 55 ਵੀ ਰੁਕ ਗਿਆ।
ਇਹਨੇ ਕਿੰਨੇ ਸਕਿੰਟ ਲਾਏ ਇੱਥੋਂ ਤਾਈਂ?
ਲੈ ਵੀ। ਹੁਣ ਆਪਾਂ ਇਹਦਾ ਦੇਖਦੇ ਆਂ, ਇਹ ਕੀ ਕਰਦਾ ਟਰੈਕਟਰ ਡਿਊਜ਼ ਫਾਰ।
ایہہ وی جاؤ، ایہہ وی جاؤ اوتھے، ایہہ وی بیٹھوگا اوتھے جا کے۔ جودھے، اوتھے دا کنے سیکنڈ ہوئے ایہدے بئی؟
بھا جی، ایہدے بروبر تک 21 سیکنڈاں تے پہنچیا۔
ٹائم گھٹ لگا ایہدا، 21۔ تے دوجا جیہڑا اوہ کنے چ پہنچیا جیہڑا 65؟
اوہ پہنچیا سیگا 27 چ۔ تے اوہ 55 پہنچیا 35 چ۔
55، 35 چ پہنچیا۔ ایہہ فیر دوبارہ توں ایہنوں فیر فیوز فارم۔ چک۔ ہن ایہدا کی نتیجہ کڈھیے یار ایہدا؟ پیلی ماڑی لگدی مینوں۔ لے وی، ہن جان ڈیئر، جان ڈیئر پورا تیز چلو جان ڈیئر۔ جان ڈیئر لگیا اوتھے ای۔ اوہ جاندا شوکدا 19 ہل لے کے۔ باقی ٹریکٹر نال آپاں ادھا گھنٹہ پورا ٹریکٹر چلایا۔ آہ پیلی واہی آ، 3.25 کلے۔ تے ہن آپاں ایہدا تیل مننا وا وی کنا تیل کھادا پوری ٹینکی فل کر کے۔ واہیا بس دو گیڑے رہ گئے آ، ادھا گھنٹہ وی ہون والا ای آ پورا۔ تے فیوز فار دے بارے دیکھدے آں کی کردا وا۔ ایجنسی والے آئے ہوئے آ، مالک خود آؤندا۔